ਸਾ- ਅੱਜ ਜਿਹੜੀ ਕੈਬਨਿਟ ਮੀਟਿੰਗ ਹੋਈ ਹੈ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਵਿੱਚ, ਇਹ ਬਹੁਤ ਦੇਰ ਦੀ ਡਿਮਾਂਡ ਸੀ ਇੰਡਸਟਰੀ ਦੀ। ਤੇ ਜਿੰਨੇ ਵੀ ਇੰਡਸਟਰੀ ਐਸੋਸੀਏਸ਼ਨ ਵਾਲੇ ਹੈਗੇ ਸੀ, ਚਾਹੇ ਉਹ C I I ਵਾਲੇ ਹੈ, ਐਪੈਕਸ ਚੈਂਬਰ ਵਾਲੇ ਹੈ, C I C U ਵਾਲੇ, P H D C C I ਵਾਲੇ, ਸਾਰਿਆਂ ਨੇ ਰਿਪਰੈਜ਼ੈਂਟੇਸ਼ਨਾਂ ਦਿੱਤੀਆਂ ਕਿ ਜਿਹੜੀ ਸਟੈਂਪ ਡਿਊਟੀ ਲੱਗਦੀ ਹੈ, ਜਿਹੜੇ ਅਸੀਂ ਬੈਂਕ ਦੇ ਲੋਨ ਲੈਂਦੇ ਆ, ਉਹਨਾਂ ਤੇ ਸਟੈਂਪ ਡਿਊਟੀ ਬਹੁਤ ਜ਼ਿਆਦਾ ਸੀ। ਹੁੰਦੀ ਸਾਰੀ ਸਟੇਟਾਂ 'ਚ, ਆਲਮੋਸਟ ਸਾਰੀ ਸਟੇਟਾਂ ਵਾਲੇ ਲੈਂਦੇ ਆ। ਜਦੋਂ ਤੁਸੀਂ ਬੈਂਕ ਦਾ ਲੋਨ ਲੈਂਦੇ ਹੋ, ਉਹਨੂੰ ਰਜਿਸਟਰ ਕਰਾਉਣਾ ਪੈਂਦਾ, ਉਹਨੂੰ ਹਾਈਪੋਥੀਕੇਸ਼ਨ ਕਰਾਉਣਾ ਪੈਂਦਾ। ਫਿਰ ਅਸੀਂ ਬਾਕੀ ਸਟੇਟਾਂ ਦਾ ਵੀ ਡਿਸਕਸ ਕੀਤਾ ਔਰ ਅਸੀਂ ਐਸ ਨਤੀਜੇ ਤੇ ਪਹੁੰਚੇ ਕਿ ਆਪਣਾ ਪੰਜਾਬ ਸਾਰਿਆਂ ਨਾਲੋਂ ਵਧੀਆ ਹੋਣਾ ਚਾਹੀਦਾ। ਅੱਜ ਮੈਂ ਬੜੀ ਖੁਸ਼ੀ ਨਾਲ ਅਨਾਉਂਸ ਕਰਨ ਜਾ ਰਿਹਾ, ਅੱਜ ਮੇਰੇ ਇੰਡਸਟਰੀਲਿਸਟ ਭਰਾ ਔਰ ਮੇਰੇ ਵਪਾਰੀ ਭਰਾ ਜਿਹੜੇ ਲੋਨ ਲੈਂਦੇ ਆ ਔਰ ਜਿਨ੍ਹਾਂ ਨੇ ਲੋਨ ਲਿੱਤੇ ਹੋਏ ਆ, ਉਹਨਾਂ ਲਈ ਖੁਸ਼ਖਬਰੀ ਹੈ ਕਿ ਇੱਕ ਤਾਂ ਅਸੀਂ ਹਾਈਪੋਥੀਕੇਸ਼ਨ ਤੇ ਮਾਰਟਗੇਜ ਨੂੰ ਇਕੱਠਾ ਕਰਕੇ, ਇੱਕ ਕਰਕੇ ਉਹਦੇ ਤੇ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਰਹਿਣ ਦਿੱਤਾ, ਜਿਹੜਾ ਪਹਿਲਾਂ ਵੀ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਸੀ। ਪਰ ਅੱਗੇ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਹਾਈਪੋਥੀਕੇਸ਼ਨ ਤੇ ਅਲੱਗ ਪੈਂਦਾ ਸੀ, ਮਾਰਟਗੇਜ ਤੇ ਅਲੱਗ ਪੈਂਦਾ ਸੀ। ਹੁਣ ਜ਼ੀਰੋ ਪੁਆਇੰਟ ਦੋ ਪੰਜ ਪਰਸੈਂਟ ਇੱਕ ਕਰਤਾ ਔਰ ਦੂਜੀ ਗੱਲ ਇਹ ਹੈ ਕਿ ਉਹਨੂੰ ਕੈਪ ਕਰਤਾ ਸੀ ਪੰਜ ਲੱਖ ਰੁਪਏ ਦੇ। ਸਾਡੇ ਕੋਲੋਂ ਕਈ ਐਸੋਸੀਏਸ਼ਨਾਂ ਨੇ ਕੈਪ ਮੰਗੀ ਸੀ, ਜੀ ਦਸ ਲੱਖ ਕਰ ਦਿਓ, ਕਿਸੇ ਨੇ ਪੰਜ ਲੱਖ ਕਹੀ ਸੀ, ਕਿਸੇ ਨੇ ਸਾਢੇ ਸੱਤ ਲੱਖ ਕਹੀ ਸੀ, ਪਰ ਅਸੀਂ ਜੋ ਸਭ ਤੋਂ ਘੱਟ ਸਾਨੂੰ ਡਿਮਾਂਡ ਸੀਗੀ ਇੰਡਸਟਰੀ ਐਸੋਸੀਏਸ਼ਨਾਂ ਵੱਲੋਂ, ਅਸੀਂ ਪੰਜ ਲੱਖ ਰੁਪਏ ਤੇ ਕੈਪ ਕਰਤੀ। ਇੱਕ ਰੀਸੈਂਟਲੀ ਰਜਿਸਟ੍ਰੇਸ਼ਨ ਚਾਰਜੇਸ ਵੀ ਲਗਾਏ ਸੀਗੇ, ਜਿਹੜੇ ਲੋਨ ਦੇ ਰਜਿਸਟਰ, ਉਹਦਾ ਕੈਪ ਇੱਕ ਲੱਖ ਰੁਪਏ ਦਾ ਸੀਗਾ। ਹੁਣ ਅਸੀਂ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਹੈ, ਉਹ ਸਿਰਫ ਇੱਕ ਹਜ਼ਾਰ ਰੁਪਇਆ ਕਰਤਾ। ਵਨ ਟਾਈਮ ਜਿਹੜੇ ਰਜਿਸਟ੍ਰੇਸ਼ਨ ਚਾਰਜੇਸ ਹੈ, ਜਦੋਂ ਲੋਨ ਲੈਂਦੇ ਆ, ਉਹ ਇੱਕ ਹਜ਼ਾਰ ਰੁਪਇਆ ਕਰਤਾ ਹੈ। ਇਹਦੇ ਨਾਲ ਬੜਾ ਇੰਡਸਟਰੀ ਨੂੰ ਰਾਹਤ ਮਿਲੂਗੀ ਔਰ ਮੈਨੂੰ ਪੂਰਾ ਯਕੀਨ ਹੈ ਕਿ ਇੰਡਸਟਰੀ ਇਹਦੇ ਨਾਲ ਬੜੀ ਖੁਸ਼ ਹੋਏਗੀ ਸਰਕਾਰ ਤੋਂ ਔਰ ਉਹਨਾਂ ਨੂੰ ਲੱਗੇਗਾ ਕਿ ਜੋ ਅਸੀਂ ਉਦਯੋਗ ਕ੍ਰਾਂਤੀ ਚਾਲੂ ਕੀਤੀ ਹੈ, ਜਿਹਦੇ 'ਚ ਸਾਡੀਆਂ ਨਵੀਆਂ ਇਨਵੈਸਟਮੈਂਟਾਂ ਵੀ ਆ ਰਹੀਆਂ, ਜਿਹਦੇ ਵਿੱਚ ਅਸੀਂ ਜਗ੍ਹਾ ਜਗ੍ਹਾ ਜਾ ਕੇ ਰੋਡ ਸ਼ੋਅ ਵੀ ਕਰ ਰਹੇ ਹਾਂ ਔਰ ਇਨਵੈਸਟਰਸ ਦਾ ਇੰਟਰਸਟ ਵੀ ਪੈਦਾ ਹੋ ਰਿਹਾ। ਅੱਜ ਵੀ ਜਦੋਂ ਅਸੀਂ ਪਿੱਛੇ ਬੈਂਗਲੌਰ ਗਏ ਸੀ, ਇੱਕ ਨਵੀਂ ਕੋਈ ਇਨੋਵੇਸ਼ਨ ਹੈਗੀ ਹੈ ਦੀ ਡਰੋਨਸ ਦੀ, ਉਹ ਮਿਲੇ ਸੀ, ਉਹ ਵੀ ਮੇਰੇ ਕੋਲ ਅੱਜ ਆਏ ਹੋਏ ਸੀਗੇ, ਹੁਣੇ ਉੱਠ ਕੇ ਗਏ ਆ। ਸੋ ਹੁਣ ਇਨਵੈਸਟਰ ਪੰਜਾਬ 'ਚ ਆਣਾ ਚਾਲੂ ਹੋ ਰਹੇ ਆ, ਉਹਨਾਂ ਨੂੰ ਪਤਾ ਲੱਗ ਰਿਹਾ ਕਿ ਅਸੀਂ ਕੀ ਕੁਝ ਦੇ ਸਕਦੇ ਆ, ਕੀ ਕੁਝ ਕਰ ਸਕਦੇ ਆ। ਇੱਕ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀਆਂ ਅਸੀਂ ਚੌਵੀ ਸੈਕਟੋਰਲ ਕਮੇਟੀਆਂ ਬਣਾਈਆਂ ਸੀ, ਚੌਵੀ ਦੀਆਂ ਚੌਵੀ ਦੀਆਂ ਰਿਪੋਰਟਾਂ ਆ ਚੁੱਕੀਆਂ ਸਾਡੇ ਕੋਲ ਔਰ ਜਿਹੜੀ ਨਵੀਂ ਇੰਡਸਟਰੀਅਲ ਪਾਲਿਸੀ ਹੈ, ਉਹਦੀ ਤਿਆਰੀ ਚੱਲ ਰਹੀ ਹੈ। ਆਰਟੀਫੀਸ਼ੀਅਲ ਇੰਟੈਲੀਜੈਂਸ ਵੀ ਅਸੀਂ ਯੂਜ਼ ਕਰ ਰਹੇ ਹਾਂ। ਅਸੀਂ ਜਿਹੜੇ ਪ੍ਰੋਫੈਸ਼ਨਲ ਹੁੰਦੇ ਅਰਨਸਟ ਐਂਡ ਯੰਗ, K P M G, ਉਹਨਾਂ ਦੀਆਂ ਸਰਵਿਸਿਜ਼ ਲੈ ਰਹੇ ਹਾਂ। ਸਾਡਾ ਇੰਡਸਟਰੀ ਡਿਪਾਰਟਮੈਂਟ ਲੱਗਿਆ ਹੋਇਆ, ਪੰਜਾਬ ਇਨਵੈਸਟ ਲੱਗਿਆ ਹੋਇਆ, ਔਰ ਸਾਡੀ ਪੂਰੀ ਕੋਸ਼ਿਸ਼ ਹੈ ਕਿ ਇਸ ਸਾਲ ਦੇ ਐਂਡ ਤੱਕ, ਨਹੀਂ ਤਾਂ ਅਗਲੇ ਸਾਲ ਦੇ ਸ਼ੁਰੂ 'ਚ ਜਿਹੜੀਆਂ ਨਵੀਆਂ ਇੰਡਸਟਰੀਅਲ ਪਾਲਿਸੀਜ਼ ਹੈ, ਉਹ ਪਲੇਸਡ ਹੋ ਜਾਣ। ਐਤਕੀ ਇੱਕ ਪਾਲਿਸੀ ਨਹੀਂ ਬਣੇਗੀ, ਸੈਕਟਰ ਵਾਈਜ਼ ਪਾਲਿਸੀਆਂ ਬਣਾਵਾਂਗੇ। ਜੇ ਪੰਜ ਸੱਤ ਦਸ ਸੈਕਟਰ ਹੋਣਗੇ ਜਿਨ੍ਹਾਂ ਦੀਆਂ ਮਤਲਬ ਕਿ ਕੋਈ ਫਰਕ ਨਹੀਂ ਹੋਏਗਾ ਜੋ ਉਹਨਾਂ ਨੇ ਮੰਗਾਂ ਕੀਤੀ ਆ, ਉਹਨੂੰ ਅਸੀਂ ਕਲੱਬ ਕਰ ਲਾਂਗੇ, ਪਰ ਜਿੱਥੇ ਕੋਈ ਜ਼ਿਆਦਾ ਫਰਕ ਹੋਏਗਾ, ਉਹ ਸੈਕਟਰ ਵਾਈਜ਼ ਅਸੀਂ ਪਾਲਿਸੀ ਬਣਾਵਾਂਗੇ।